ਵੱਡੇ ਇਕੱਠ ਜਦੋਂ ਹੁੰਦੇ ਨੇਗੇ, ਫਿਰ ਉਦੋਂ ਤਿਆਰੀ ਕਿਸ ਤਰ੍ਹਾਂ ਹੁੰਦੀ ਹੈਗੀ?
ਮਰੇ ਨੂੰ ਜੱਟ ਪ੍ਰਬੰਧ ਆ ਪੂਰਾ, ਭੱਠੀਆਂ ਵੀ ਘਰੇ ਪਈਆਂ ਨੇ, ਹੋਰ ਸਿਲੰਡਰ ਵੀ ਕੋਲ ਨੇ। ਮਤਲਬ ਮੈਂ ਜਾ ਕੇ ਕਿਰਾਏ ਦਾ ਸਮਾਨ ਨਹੀਂ ਲੈਣਾ।
ਜਥੇਬੰਦੀ ਕਹਿੰਦੀ ਹੈ ਵੀ ਫਲਾਣੀ ਜਥੇਬੰਦੀ ਦਾ ਮੋਰਚਾ ਹੈਗਾ, ਤੁਹਾਨੂੰ ਉੱਥੇ ਜਾਣਾ ਪੈਣਾ।
ਕਿਤੇ ਵੀ ਅਜੇ ਹੁਣ ਹਮਾਇਤ ਕਰਨੀ ਆ, ਕਿਹੜਾ ਮਲੇਰਕੋਟਲੇ 'ਚ ਆਪਣੇ ਰੋਡਵੇਜ਼ ਦੇ ਬੱਸ ਕਨੈਕਟਰਾਂ ਦੀ ਕਰੀ।
ਕਿਸਾਨਾਂ ਦੀ ਗਿਣਤੀ ਹੈ ਤਾਂ ਉਨੀ ਗਿਣਤੀ ਪੁਲਿਸ ਹੈਗੀ, ਫਿਰ ਕਈ ਵਾਰੀ ਪੁਲਿਸ ਵਾਲੇ ਵੀ ਜਾਂ ਜਿਹੜੀ ਵੀ ਫੋਰਸ ਲੱਗੀ ਹੁੰਦੀ ਹੈਗੀ, ਉਹਨਾਂ ਦਾ ਫਿਰ ਲੰਗਰ ਵੀ ਕਈ ਵਾਰੀ ਤੁਹਾਡੇ ਤੇ ਆ ਜਾਂਦੇ ਆ ਵੀ ਸਾਨੂੰ ਵੀ ਲੰਗਰ ਖਵਾ ਦਿਓ ਜੀ।
ਪੁਲਿਸ ਮੁਲਾਜ਼ਮ ਨੇ, ਇਹਦਾ ਕਿਸਾਨਾਂ ਮਜ਼ਦੂਰਾਂ ਦੇ ਬੱਚੇ ਭਰਤੀ ਕਰੇ ਹੋਏ ਨੇ, ਸਾਡੇ ਇਹਨਾਂ ਨਾਲ ਕੋਈ ਲਾਗਾ ਦੇਗਾ ਨਹੀਂ।
ਕਿਸਾਨ ਜਥੇਬੰਦੀਆਂ ਵੱਲੋਂ ਵੱਖ-ਵੱਖ ਜਗ੍ਹਾ ਤੇ ਕਿਸਾਨੀ ਮੰਗਾਂ ਨੂੰ ਲੈ ਕੇ ਜਿਹੜੇ ਵੱਡੇ ਘੋਲ ਨੇਗੇ ਉਹ ਲੜੇ ਜਾਂਦੇ ਨੇ ਤੇ ਜਿੱਤੇ ਜਾਂਦੇ ਨੇ, ਪਰ ਇਹਨਾਂ ਘੋਲਾਂ ਦੇ ਵਿੱਚ ਸਭ ਤੋਂ ਜਿਹੜਾ ਵੱਡਾ ਅਹਿਮ ਰੋਲ ਹੁੰਦਾ ਹੈਗਾ ਉਹ ਲੰਗਰ ਦਾ ਵੀ ਹੁੰਦਾ ਹੈਗਾ, ਕਿਉਂਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨ ਜਦੋਂ ਕਿਤੇ ਪੱਕਾ ਮੋਰਚਾ ਲਗਾਉਂਦੇ ਆ ਤਾਂ ਲੰਗਰ ਦੀ ਜਿਹੜੀ ਭੂਮਿਕਾ ਹੈਗੀ ਉਹ ਅਹਿਮ ਹੋ ਜਾਂਦੀ ਹੈ। ਤਾਂ ਉਸ ਦੇ ਵਿੱਚ ਜਿਹੜੀਆਂ ਡਿਊਟੀਆਂ ਨੇਗੀਆਂ, ਕਿਉਂਕਿ ਲੰਗਰ ਜਿਹੜਾ ਜਥੇਬੰਦੀਆਂ ਦਾ ਪੱਕਦਾ ਹੈਗਾ ਤਾਂ ਸੈਂਕੜੇ ਕਿਸਾਨ ਪ੍ਰਦਰਸ਼ਨ ਦੇ ਵਿੱਚ ਸ਼ਾਮਲ ਹੁੰਦੇ ਨੇਗੇ, ਉਸ ਦੇ ਵਿੱਚ ਲੰਗਰ ਛਕਦੇ ਨੇਗੇ, ਚਾਹ ਬਣਦੀ ਹੈ। ਤਾਂ ਅੱਜ ਤਸਵੀਰਾਂ ਤੁਹਾਨੂੰ ਇਹੀ ਦਿਖਾਵਾਂਗੇ, ਉਸ ਇਨਸਾਨ ਦੇ ਨਾਲ ਮਿਲਾਵਾਂਗੇ ਜੋ ਦਿੱਲੀ ਮੋਰਚੇ ਤੋਂ ਲੈ ਕੇ ਹੁਣ ਤੱਕ ਕਿਸ ਤਰ੍ਹਾਂ ਇੱਕ ਪੱਕੇ ਮੁਲਾਜ਼ਮ ਦੀ ਤਰ੍ਹਾਂ ਜਾਂ ਕਹਿ ਦਈਏ ਕਿ ਜਿਹੜਾ ਇੱਕ ਪੱਕਾ ਜਿਹੜਾ ਸਿਪਾਹੀ ਹੈਗਾ ਜਥੇਬੰਦੀ ਦਾ, ਉਹਦੀ ਤਰ੍ਹਾਂ ਕੰਮ ਕਰਦੇ ਨੇਗੇ। ਤਸਵੀਰਾਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਜਿਹੜੇ ਬਰਤਨ ਨੇ ਜਿਸ ਦੇ ਵਿੱਚ ਵੱਡੀ ਗਿਣਤੀ 'ਚ ਜਿਹੜੇ ਸੈਂਕੜੇ ਕਿਸਾਨਾਂ ਦੀ ਚਾਹ ਬਣਦੀ ਹੈ। ਇਹ ਸਟਾਲ ਇਸ ਤਰ੍ਹਾਂ ਲਗਾਈ ਹੋਈ ਹੈਗੀ ਕਿਉਂਕਿ ਇਸ ਦੇ ਉੱਪਰ ਆ ਕੇ ਕਿਸਾਨ ਨੇ ਜਿਹੜੇ ਉਹ ਚਾਹ ਪੀਂਦੇ ਆ, ਬਕਾਇਦਾ ਉਸ ਨੂੰ ਸੁਚੱਜੇ ਢੰਗ ਨਾਲ ਲਗਾਇਆ ਜਾਂਦਾ, ਕਿਉਂਕਿ ਵੱਡੀ ਭੀੜ ਹੁੰਦੀ ਹੈ ਤਾਂ ਵੱਡੀ ਭੀੜ ਨੂੰ ਜਿਹੜਾ ਲੰਗਰ ਵਰਤਾਉਣ ਦੇ ਲਈ ਉਸ ਨੂੰ ਉਸ ਢੰਗ ਨਾਲ ਹੀ ਜਚਾਇਆ ਜਾਂਦਾ। ਤੇ ਇੱਥੇ ਸਟੋਰੇਜ ਹੈ ਜਿਹੜੀ ਬਕਾਇਦਾ ਇੱਕ ਗੱਡੀ 'ਚ ਜਿਹੜਾ ਸਮਾਨ ਹੈ ਸਾਰਾ, ਸੁੱਕੀ ਚਾਹ ਰੱਖੀ ਹੋਈ ਹੈਗੀ, ਪਾਣੀ ਨੂੰ ਸਟੋਰ ਕਰਨ ਦੇ ਲਈ ਬਰਤਨ ਰੱਖੇ ਹੋਏ ਨੇਗੇ। ਹਰ ਤਰ੍ਹਾਂ ਦੀ ਜਿਹੜੀ ਤਿਆਰੀ ਹੈ ਉਹ ਪੱਕਾ ਮੋਰਚਾ ਲੱਗਣ ਤੋਂ ਪਹਿਲਾਂ ਹੋ ਜਾਂਦੀ ਹੈ। ਇਹ ਤਸਵੀਰਾਂ ਤੁਹਾਨੂੰ ਇਸ ਲਈ ਦਿਖਾ ਰਹੇ ਹਾਂਗੇ ਕਿਉਂਕਿ ਸੰਗਰੂਰ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜਿਹੜਾ ਪੱਕਾ ਮੋਰਚਾ ਹੈਗਾ ਪੰਜ ਦਿਨਾਂ ਦਾ, ਉਹ ਲੱਗਿਆ ਹੋਇਆ ਹੈਗਾ। ਖੰਡ ਹੈ ਜਿਹੜੀ ਵੱਡੀ ਮਾਤਰਾ 'ਚ ਉਹ ਸਟੋਰ ਕਰ ਲਈ ਗਈ ਹੈਗੀ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋਗੇ ਕਿ ਜਿਸ ਦੇ ਵਿੱਚ ਜਿਹੜੇ ਸੈਂਕੜੇ ਅੱਜ ਕਿਸਾਨ ਇਸ ਪ੍ਰਦਰਸ਼ਨ ਦੇ ਵਿੱਚ ਆਏ ਨੇਗੇ, ਉਹਨਾਂ ਦੀ ਚਾਹ ਬਣ ਰਹੀ ਹੈਗੀ ਜਾਂ ਦੁੱਧ ਵਗੈਰਾ ਜਿਹੜਾ ਗਰਮ ਕੀਤਾ ਜਾ ਰਿਹਾ। ਤਾਂ ਅਸੀਂ ਉਸ ਕਿਸਾਨ ਆਗੂ ਦੇ ਨਾਲ ਗੱਲ ਕਰਾਂਗੇ ਜੋ ਕਿ ਲੰਮੇ ਸਮੇਂ ਤੋਂ ਜਿਹੜੀ ਇਹ ਡਿਊਟੀ ਹੈਗੀ ਇਹਨੂੰ ਸੁਚੱਜੇ ਢੰਗ ਨਾਲ ਨਿਭਾਉਂਦਾ ਆ ਰਿਹਾ ਹੈਗਾ। ਸਾਡੇ ਨਾਲ ਅਜੈਬ ਸਿੰਘ ਜਖੇਪਲ ਮੌਜੂਦ ਨੇਗੇ। ਅਜੈਬ ਸਿੰਘ ਜੀ, ਕਦੋਂ ਸ਼ੁਰੂਆਤ ਹੋਈ ਸੀਗੀ, ਜਿਸ ਤਰ੍ਹਾਂ ਕਿ ਤੁਸੀਂ ਲੰਮੇ ਸਮੇਂ ਤੋਂ ਜਿਹੜਾ ਲੰਗਰ ਦੀ ਡਿਊਟੀ ਆ ਬਕਾਇਦਾ ਸਟੋਰੇਜ ਦਾ ਹਰ ਇੱਕ ਚੀਜ਼ ਦਾ ਧਿਆਨ ਹੈ ਜਿਹੜਾ ਉਹ ਰੱਖਦੇ ਆ ਰਹੇ ਹੋਗੇ?
ਇਹ ਜਦੋਂ ਦੋ ਹਜ਼ਾਰ ਚਾਰ ਦੇ ਵਿੱਚ ਕੈਪਟਨ ਨੇ ਬਿੱਲ ਲਾਗੂ ਕਰੇ ਨੇ, ਉਦੋਂ ਮਦਦ ਗੜਾ ਤਾਂ ਸਾਡੇ ਨਾਲ ਹੀ ਨੇ।
ਅਸੀਂ ਬਿੱਲ ਭਰਦੇ ਤੇ ਗਰਾਹ ਭਰਦੇ ਨਹੀਂ ਤੇਗੇ।
ਹਾਂ
ਉਹ ਖੇਤੋਂ ਮਤਲਬ ਸੋਚ ਕੇ ਗੱਲ ਨੂੰ ਵੀ ਆਪਾਂ ਬਿੱਲ ਭਰੀ ਜਾਂਦੇ ਆਂਗੇ, ਗਰਾਹਾਂ ਦੀਆਂ ਮੋਟਰਾਂ ਹੀ ਚੱਲਦੀਆਂ ਨੇ।
ਹਾਂ
ਚਲੋ ਮੈਂ ਜਾ ਕੇ ਗਰਾਹਾਂ ਨੂੰ ਗੱਲ ਕਰਿਆ, ਲੋਕਲ ਬੰਦਿਆਂ ਨੂੰ, ਵੀ ਐਂ ਕਰਕੇ ਤੁਹਾਡੇ ਨਾਲ ਜਾਵਾਂਗੇ, ਅਸੀਂ ਫੰਡ ਦੇਵਾਂਗੇ, ਪਰ ਸਾਡੇ ਕੋਈ ਜ਼ਿੰਮੇਵਾਰੀ ਲਓ ਕੇਬਲਾਂ ਦੀ।
ਹਾਂ ਹੂੰ
ਉਹ ਕਹਿੰਦੇ ਵੀ ਤੂੰ ਕਮੇਟੀ ਬਣਾ।
ਹੂੰ
ਹੁਣ ਮੈਂ ਮਤਲਬ ਇਸ ਅਦਾਰੇ 'ਚ
ਹਾਂ, ਇੱਧਰ ਆ ਜਾਓ। ਹਾਂ ਹੂੰ
ਕਦੇ ਆਇਆ ਨਹੀਂ ਤੀ। ਚੱਲ ਮੈਂ ਆਖਿਆ ਮੈਂ ਇਕੱਠ ਕਰ ਲਿਆ ਪਿੰਡ ਦਾ, ਪਿੰਡ ਦਾ ਇਕੱਠ ਕਰਿਆ ਹੋਇਆ, ਪਿੰਡ ਨੇ ਮੈਨੂੰ ਪ੍ਰਧਾਨ ਬਣਾਤਾ। ਚੱਲ ਮੈਂ ਪਿੰਡ ਨੇ ਪ੍ਰਧਾਨ ਬਣਾ ਕੇ ਮਹਾ ਵੀ ਮੈਂ ਤਾਂ ਬਣਦਾ ਨਹੀਂ। ਚੱਲ ਲੋਕਾਂ ਨੇ ਮਦਦ ਲਾ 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 ਕਰਕੇ ਐਸਾ ਪਰ ਸਾਡੀਆਂ ਭੈਣਾਂ ਨੇ ਸਹਿਯੋਗ ਦਿੱਤਾ, ਉਹਨੇ ਸਹਿਯੋਗ ਦੇ ਕੇ ਚਲੋ ਵੀ ਪ੍ਰਧਾਨ ਬਣਾਤਾ। ਘਰੇ ਆ ਗਏ ਸਾਰੇ, ਚਾਚੀ ਭਾਬੀ ਵਾਲੇ ਜਿੱਥੇ ਥੋਂ ਸਿਰ ਲੱਗਦੇ ਚਾਹ ਤਰਾ ਲਈ, ਘਰਦਿਆਂ ਨੇ ਚਾਹ ਕਰ ਲਈ, ਲੋਕਾਂ ਨੂੰ ਹੌਸਲਾ, ਮੈਂ ਕੰਮੀ ਜਾਵਾਂ। ਚੱਲ ਮੈਨੂੰ ਸੂਬਾ ਪ੍ਰਧਾਨ ਕਹਿੰਦਾ ਡਰਨਾ ਸ਼ੇਰਾ। ਚੱਲ ਮਹਾ ਡਰਦਾ ਨਹੀਂ, ਮੈਂ ਅਨਪੜ੍ਹ ਬੰਦਾ ਗਾ। ਕਹਿੰਦਾ ਤੂੰ ਮੇਰੇ ਕੋਲ ਆ ਜਾ ਕਰ, ਮੈਂ ਤੇਰੇ ਕੋਲ ਆਇਆ ਕਰੂੰ। ਚੱਲ ਉਹਨੇ ਮਨ ਮੈਨੂੰ ਬੈਠ ਬੈਠ ਕੇ ਇਸ ਲਾਈਨ ਤੇ ਤੋਰ ਲਿਆ। ਇਸ ਲਾਈਨ ਤੇ ਤੋਰਿਆ ਹੋਇਆ, ਫਿਰ ਕਹਿੰਦੇ ਵੀ ਆਪਾਂ ਚਾਹ ਦਾ ਵਿਉਂਤਬੰਦੀ ਬਣਾਓ। ਮਹਾਂ ਜੀ ਚਲੋ। ਫਿਰ ਅਸੀਂ ਇਹ ਗਰਾਹਾਂ ਤੋਂ ਭਾਂਡੇ ਲਿਆਇਆ ਕਰਨਾ, ਰਾਸ਼ਨ ਆ ਜਾ ਕਰੇ, ਮੈਂ ਕਰ ਦਿਆ ਕਰਾਂ। ਫਿਰ ਇਹ ਫੈਸਲਾ ਹੋ ਗਿਆ, ਪ੍ਰਧਾਨ ਕਹਿੰਦਾ ਵੀ ਭਾਂਡੇ ਲੈ ਲਓ। ਫਿਰ ਅਸੀਂ ਬਲਾਕ ਦੇ ਭਾਂਡੇ ਲੈ ਲਏ ਦੋ ਕੁ ਦੇ ਕੇ, ਆਹ ਗਲਾਸ ਡਿਬੋਜ਼ ਲੈ ਲਿਆ ਕਰੀਏ। ਫਿਰ ਸੂਬਾ ਪ੍ਰਧਾਨ ਕਹਿੰਦਾ ਵੀ ਇਹ ਦੁਕਾਨਾਂ ਨੂੰ ਗੰਦ ਪੈਂਦਾ ਵੀ ਤਾਂ ਮਾੜੀ ਗੱਲ ਹੈ, ਆਪਾਂ ਭਾਂਡੇ ਲਓ। ਫਿਰ ਗਲਾਸ ਲੈ ਲਏ। ਚਲੋ ਉੱਥੋਂ ਬਾਅਦ ਵਾਧਾ ਵਾਧਾ ਕੰਮ ਵਧੀ ਗਿਆ, ਜ਼ਿਲ੍ਹੇ 'ਚ ਆ ਗਿਆ। ਜ਼ਿਲ੍ਹੇ ਤੋਂ ਸੂਬੇ ਦਾ ਫੈਸਲਾ ਕਰ ਲਿਆ ਵੀ ਸੂਬੇ 'ਚ ਵੀ ਜਾਣਾ। ਹੁਣ ਮਾਰਾ ਏ ਟੂ ਜ਼ੈਡ ਸਾਰਾ ਭਾਂਡਾ ਸਾਡੇ ਕੋਲ ਹੈ।
ਅੱਛਾ, ਤੁਸੀਂ ਸਾਰਾ ਸਟੋਰੇਜ ਆਪਣੇ ਕੋਲੇ ਰੱਖਦੇ ਹੋ ਵੀ ਕਿੰਨੀ ਤਿਆਰੀ ਕਰਨੀ ਹੈ। ਜਿਵੇਂ ਵੱਡੇ ਇਕੱਠ ਜਦੋਂ ਹੁੰਦੇ ਨੇਗੇ, ਫਿਰ ਉਦੋਂ ਤਿਆਰੀ ਕਿਸ ਤਰ੍ਹਾਂ ਹੁੰਦੀ ਹੈਗੀ? ਜਦੋਂ ਹਜ਼ਾਰਾਂ ਦੀ ਗਿਣਤੀ 'ਚ ਜਿਵੇਂ ਬਰਨਾਲੇ ਦੇ ਵਿੱਚ ਵੱਡੇ ਇਕੱਠ ਜਦੋਂ ਰੱਖੇ ਜਾਂਦੇ ਨੇ, ਫਿਰ ਉਦੋਂ ਕਿਵੇਂ ਤਿਆਰੀ ਕਰਦੇ ਹੋਗੇ?
ਉਦੋਂ ਫਿਰ ਤਿਆਰੀ ਹੈ, ਜਿਵੇਂ ਹੁਣ ਮੇਰੇ ਕੋਲ ਨੌ ਦੇਗੇ ਨੇ, ਉਰੇ ਚਾਰ ਨੇ, ਪੰਜ ਘਰੇ ਪਏ ਨੇ, ਗਲਾਸ ਪਏ ਨੇ ਹੋਰ।
ਹੂੰ ਹੂੰ ਹਾਂ
ਜਿਵੇਂ ਹੁਣ ਆਹ ਢੋਲ ਨੇ, ਇਹ ਸਾਡੇ ਕੋਲੇ ਅੱਠ ਸੱਤ ਢੋਲ ਨੇ ਦੁੱਧ ਪਾਉਣ ਵਾਸਤੇ।
ਹੂੰ ਹੂੰ
ਮਾਰੇ ਨੂੰ ਜੱਡ ਪ੍ਰਬੰਧ ਆ ਪੂਰਾ।
ਹੂੰ
ਮੈਂ ਇਹ ਜਿਵੇਂ ਹੁਣ ਮੇਰੇ ਕੋਲ ਸਾਰਾ ਸਮਾਨ ਆ, ਭੱਠੀਆਂ ਵੀ ਘਰੇ ਪਈਆਂ ਨੇ, ਹੋਰ ਸਿਲੰਡਰ ਵੀ ਕੋਲ ਨੇ।
ਹੂੰ
ਮਤਲਬ ਮੈਂ ਜਾ ਕੇ ਕਿਰਾਏ ਦਾ ਸਮਾਨ ਨਹੀਂ ਲੈਣਾ। ਹੋਰ ਜਿਵੇਂ ਹੁਣ ਬਰਨਾਲਾ ਹੈਗਾ, ਬਰਨਾਲੇ ਕੋਲੇ ਭਾਂਡੇ ਸਾਡੇ ਇੰਨੀ ਨੇ, ਮਾਜ ਵਾਲੇ ਸੰਗਾ ਆਪਣਾ ਮਾਨਸਾ, ਬਠਿੰਡਾ, ਇਹਨਾਂ ਕੋਲੇ ਪ੍ਰਬੰਧ ਹੈ। ਉੱਥੇ ਫਿਰ ਚਾਰ ਲੰਗਰ ਲੱਗਦੇ ਨੇ, ਮਾਨਸਾ ਤੇ ਬਠਿੰਡਾ ਇਕੱਠਾ ਲਾਉਂਦੇ ਨੇ, ਬਰਨਾਲੇ ਵਾਲੇ ਅਲੱਗ ਲਾ ਲੈਂਦੇ ਨੇ, ਮੈਂ ਅਲੱਗ ਲਾ ਲੈਣਾ। ਫਿਰ ਮੈਂ ਉਹ ਸਾਰਾ ਸਮਾਨ ਜੋ ਪੰਜਾਬ ਦਾ ਇਕੱਠ ਹੈ, ਐਂਕੜਾ ਹੁੰਦਾ ਵੀ ਦੋ ਲੱਖ ਦਾ ਕਰਨਾ, ਫਿਰ ਮੈਂ ਮਤਲਬ ਵਲੰਟੀਅਰਾਂ ਦੀ ਡਿਊਟੀ ਲਾਉਣੀ ਆ। ਸਾਡੇ ਜ਼ਿਲ੍ਹਾ ਪ੍ਰਧਾਨ ਨੇ ਅਮਰੀਕ ਸਿੰਘ ਗੰਨੂਆ ਨੇ, ਦਲਬਾਰਾ ਸਿੰਘ ਸਾਜਲਾ ਨੇ, ਜਸਵੰਤ ਸਿੰਘ ਤੋੜਵਾਲ ਬਲਾਕ ਪ੍ਰਧਾਨ, ਮੈਂ ਫਿਰ ਮੰਨ ਲਿਆ ਜ਼ਬਾਨ ਲੈ ਕੇ ਇੱਕ ਦਿਨ ਪਹਿਲਾਂ ਵਗ ਜਾਂਦਾ।
ਇਹ ਫਿਰ ਤੁਹਾਨੂੰ ਦੱਸਿਆ ਜਾਂਦਾ ਸਵੇਰੇ ਵੀ ਤੁਹਾਡੀ ਡਿਊਟੀ ਜੀ ਜਿਵੇਂ ਲੱਗਣੀ ਹੈ? ਜਿਵੇਂ ਅਸੀਂ ਬਹੁਤ ਵਾਰ ਦੇਖਿਆ ਵੀ ਜਦੋਂ ਦੂਸਰੀਆਂ ਜਥੇਬੰਦੀਆਂ ਦੇ ਵੀ ਇਕੱਠ ਹੁੰਦੇ ਨੇ, ਉੱਥੇ ਵੀ ਕਈ ਵਾਰੀ ਲੰਗਰ ਦੀ ਡਿਊਟੀ ਤੁਹਾਡੇ ਕੋਲੇ ਹੁੰਦੀ ਹੈ। ਫਿਰ ਉਦੋਂ ਜਥੇਬੰਦੀ ਕਹਿੰਦੀ ਹੈ ਵੀ ਫਲਾਣੀ ਜਥੇਬੰਦੀ ਦਾ ਮੋਰਚਾ ਹੈਗਾ, ਤੁਹਾਨੂੰ ਉੱਥੇ ਜਾਣਾ ਪੈਣਾ।
ਇਹ ਹੈਗਾ ਕਿਤੇ ਵੀ ਅਜੇ ਹੁਣ ਹਮਾਇਤ ਕਰਨੀ ਆ, ਕਿਹੜਾ ਮਲੇਰਕੋਟਲੇ 'ਚ ਆਪਣੇ ਰੋਡਵੇਜ਼ ਦੇ ਬੱਸ ਕਨੈਕਟਰਾਂ ਦੀ ਕਰੀ, ਮੈਨੂੰ ਰਾਤ ਨੂੰ ਫੋਨ ਕਰਤਾ ਵੀ ਤੈਂ ਚਾਹ ਪਿਆਉਣੀ ਆ, ਮੈਂ ਬਸ ਤੜਕੇ ਗੱਡੀ ਹੈਗੀ ਉੱਥੇ ਲੈ ਗਿਆ। ਜਾਂ ਜਿਵੇਂ ਹੁਣ ਦਿੜਬੇ ਦੇ ਵਿੱਚ ਤਿੰਨ ਦਿਨ ਮਜ਼ਦੂਰਾਂ ਦਾ ਰਿਹਾ, ਉਹ ਆਰਡਰ ਆ ਗਿਆ ਵੀ ਆਹ ਭਾਂਡੇ ਲਿਜਾਣੇ ਨੇ। ਮਤਲਬ ਕਿਤੇ ਵੀ ਜੇ ਅਧਿਆਪਕਾਂ ਨੂੰ ਜਾਂ ਟੀਚਰਾਂ ਨੂੰ ਜਾਂ ਆਂਗਣਵਾੜੀ ਵਰਕਰਾਂ ਨੂੰ, ਮਤਲਬ ਕੋਈ ਵੀ ਵਰਗ ਪੰਜਾਬ ਦੇ ਵਿੱਚੋਂ ਜੇ ਸੱਦਾ ਦਿੰਦਾ ਵੀ ਸਾਨੂੰ ਜੀ ਚਾਹ ਦੀ ਹਮਾਇਤ ਕਰੋ, ਤਾਂ ਮਤਲਬ ਸੂਬਿਆਂ ਨੂੰ ਆ ਗਿਆ, ਸੂਬਿਆਂ ਨੇ ਮੈਨੂੰ ਫੋਨ ਕਰ ਦੇਣਾ। ਜੇ ਜ਼ਿਲ੍ਹੇ ਵਾਲਿਆਂ ਕੋਲੇ ਆ ਗਿਆ ਫੋਨ ਤਾਂ ਜ਼ਿਲ੍ਹੇ ਵਾਲਿਆਂ ਨੇ, ਜੇ ਬਲਾਕ ਪ੍ਰਧਾਨ ਕੋਲੇ ਆਇਆ ਤਾਂ ਬਲਾਕ ਪ੍ਰਧਾਨ ਨੇ ਕਰ ਦੇਣਾ ਹੈਗਾ।
ਹੂੰ ਹਾਂ,
ਚੱਲ ਮੇਰਾ ਸਮਾਨ ਇਹ ਲੱਦਿਆ ਹੁੰਦਾ ਹੈਗਾ, ਬੰਦੇ ਵਲੰਟੀਅਰ ਮੇਰੇ ਨਾਲ ਪੱਕੇ ਹੈਗੇ ਨੇ।
ਠੀਕ ਹੈ। ਕਈ ਵਾਰੀ ਇਹੋ ਜਿਹਾ ਵੀ ਹਟ- ਹਾਲਾਤ ਜਿਵੇਂ ਟਕਰਾਅ ਦੇ ਬਣ ਜਾਂਦੇ ਆ, ਕਈ ਵਾਰੀ ਵੱਡੀ ਗਿਣਤੀ 'ਚ ਪੁਲਿਸ ਹੁੰਦੀ ਹੈਗੀ, ਬੈਠਣਾ ਪੈ ਜਾਂਦਾ ਹੈਗਾ, ਤਾਂ ਉੱਥੇ ਇਹ ਹੁੰਦਾ ਹੋਊ ਵੀ ਜਿਵੇਂ ਕਿਸਾਨਾਂ ਦੀ ਗਿਣਤੀ ਆ ਤਾਂ ਉਨੀ ਗਿਣਤੀ ਪੁਲਿਸ ਹੈਗੀ, ਫਿਰ ਕਈ ਵਾਰੀ ਪੁਲਿਸ ਵਾਲੇ ਵੀ ਜਾਂ ਜਿਹੜੀ ਵੀ ਫੋਰਸ ਲੱਗੀ ਹੁੰਦੀ ਹੈਗੀ ਉਹਨਾਂ ਦਾ ਫਿਰ ਲੰਗਰ ਵੀ ਕਈ ਵਾਰੀ ਤੁਹਾਡੇ ਤੱਕ ਆ ਜਾਂਦੇ ਆ ਵੀ ਸਾਨੂੰ ਵੀ ਲੰਗਰ ਖਵਾ ਦਿਓ ਜੀ।
ਨਹੀਂ, ਜਿਹੜਾ ਇਹ ਚਾਹ ਦਾ ਲੰਗਰ ਹੈ, ਚਾਹ ਦਾ ਲੰਗਰ ਇਹ ਸਭ ਵਾਸਤੇ ਹੈ, ਇਹ ਨਹੀਂ ਹੈਗਾ ਵੀ ਅਸੀਂ ਇਕੱਲੇ ਕਿਸਾਨਾਂ ਨੂੰ।
ਹਾਂ ਹਾਂ ਹੂੰ
ਜਿਵੇਂ ਹੁਣ ਪੁਲਿਸ ਹੈਗੀ, ਪੁਲਿਸ ਤਾਂ ਸਾਡੇ ਭਰਾ ਨੇ, ਸਾਡੇ ਬੱਚੇ ਨੇ, ਬੱਚੀਆਂ ਨੇ, ਮੁੰਡੇ ਨੇ, ਸਾਡਿਆਂ 'ਚ ਵੀ ਨਾ ਇੱਥੇ ਨਾ ਤਾਂ ਬਾਦਲ ਦਾ ਮੁੰਡਾ ਭਰਤੀ ਹੋਇਆ, ਨਾ ਕੈਪਟਨ ਦਾ, ਮੋਦੀ ਦਾ ਹੋਊਗਾ ਹੀ ਜਦੋਂ ਉਹਨੇ ਪਰਿਵਾਰ ਹੀ ਛੱਡਤਾ।
ਹਾਂ ਹਾਂ
ਅੱਛਾ, ਨਾ ਮੰਨ ਕਿਸੇ ਹੁਣ ਭਗਵੰਤ ਮਾਨ ਦਾ, ਇਹਦਾ ਜਿਹੜੇ ਮਤਲਬ ਪੁਲਿਸ ਮੁਲਾਜ਼ਮ ਨੇ, ਇਹਦਾ ਕਿਸਾਨਾਂ ਮਜ਼ਦੂਰਾਂ ਦੇ ਬੱਚੇ ਭਰਤੀ ਕਰੇ ਹੋਏ ਨੇ। ਸਾਡਾ ਇਹਨਾਂ ਨਾਲ ਕੋਈ ਲਾਗਾ ਦੇਗਾ ਨਹੀਂ। ਸਾਡਾ ਤਾਂ
ਹੁਣ ਵੀਹ ਸਾਲ ਤੋਂ ਜਿਵੇਂ ਤੁਸੀਂ ਇਹੀ ਸੇਵਾ ਨਿਭਾਉਂਦੇ ਆ ਰਹੇ ਹੋਗੇ, ਜਦੋਂ ਦਿੱਲੀ ਨੂੰ ਗਏ, ਜਦੋਂ ਦਿੱਲੀ ਨੂੰ ਵੱਡਾ ਕਾਫਲਾ ਗਿਆ ਤਾਂ ਉਦੋਂ ਫਿਰ ਡਿਊਟੀਆਂ ਕਿਸ ਤਰ੍ਹਾਂ ਦੀਆਂ ਰਹੀਆਂ?
ਡਿਊਟੀਆਂ ਸਾਡੇ ਵਲੰਟੀਅਰ, ਸਾਡੀ ਜਥੇਬੰਦੀ ਦਾ ਮਤਲਬ ਪਲਾਨ ਆ, ਡਿਸਪਲਿਨ ਹੈ, ਕਿਹਾ ਹੋਇਆ ਉੱਤੋਂ ਉੱਤੋਂ ਲਾ ਕੇ ਥੱਲੇ ਤੱਕ ਸਾਡਾ ਇਹ ਹੈ, ਪੁਲਿਸ ਵਾਲੇ ਦੇ ਨਹੀਂ ਡੰਡਾ ਮਾਰਨਾ, ਆਪਣੀ ਲੱਤ ਟੁੱਟ ਜੇ।
ਹਾਂ ਠੀਕ ਹੈ, ਠੀਕ ਹੈ।
ਠੀਕ ਹੈ, ਜਿਹੜੇ ਪੁਲਿਸ ਅਧਿਕਾਰੀ ਨੇ ਉਹਨਾਂ ਦੀ ਮਜਬੂਰੀ ਹੈ, ਸਾਡੀ ਵੀ ਮਜਬੂਰੀ ਹੈ। ਹੁਣ ਆਹ ਲੰਗਰ ਦਾ ਪ੍ਰਬੰਧ ਹੈ, ਇੱਕ ਜਦੋਂ ਮੇਰੇ ਕੋਲੇ ਫੋਨ ਆ ਗਿਆ ਸੂਬੇ ਦਾ, ਪਹਿਲਾਂ ਮੈਂ ਕਿਵੇਂ ਵਾਪਸ ਕਰੂੰਗਾ? ਇਹ ਮੈਂ ਤਾਂ ਕੋਈ ਪੈਸਾ ਨਹੀਂ ਲੈਣਾ, ਦਿਹਾੜੀ ਨਹੀਂ ਲੈਣੀ, ਇਹਦਾ ਨੌਕਰੀ ਦਾ ਸਵਾਲ ਹੈ। ਡਿਊਟੀ ਕਰਨਗੇ ਤਾਂ ਇਹਨੂੰ ਸਰਕਾਰ ਨੇ ਨੌਕਰੀ ਦੇਣੀ ਆ। ਇਹਨਾਂ ਨਾਲ ਤਾਂ ਸਾਡਾ ਮਤਭੇਦ ਹੀ ਲੜਾਈ ਦਾ। ਸਾਡੀਆਂ ਲੱਤਾਂ ਤੋੜਦੇ ਪੁਲਿਸ, ਮਾਰਦੇ, ਗੋਲੀਆਂ ਵੀ ਵੱਜੀਆਂ ਨੇ ਪਹਿਲਾਂ ਵੀ, ਪਰ ਸਾਡਾ ਇਹ ਪਲਾਨ ਹੈ ਵੀ ਆਪਾਂ ਇਹ ਬੱਚਿਆਂ ਦੇ ਹੱਥ ਨਹੀਂ ਚੱਕਣਾ।
ਅੱਜ ਅੱਜ ਕਿੰਨੇ ਬੰਦਿਆਂ ਦੀ ਚਾਹ ਹੈ ਜਿਹੜੀ ਹੁਣ ਤੱਕ ਬਣ ਚੁੱਕੀ ਹੈਗੀ? ਕਿਉਂਕਿ ਬਰਤਨ ਦੇਖ ਰਹੇ ਹਾਂ ਅਸੀਂ, ਦੁੱਧ ਵੀ ਉਬਾਲਿਆ ਜਾ ਰਿਹਾ ਹੈਗਾ, ਅ, ਜਿਵੇਂ ਚਾਹ ਬਣ ਰਹੀ ਹੈਗੀ। ਫਿਰ ਸ਼ਾਮ ਦਾ ਪ੍ਰੋਗਰਾਮ ਕਿਵੇਂ ਦੇਖਦੇ ਹੋ ਵੀ ਕੱਲ ਨੂੰ ਇੰਨਾ ਦੁੱਧ ਆਊਗਾ ਜਾਂ ਉਹ ਸਾਰੀਆਂ ਚੀਜ਼ਾਂ ਤਰਤੀਬ 'ਚ ਕਿਵੇਂ ਰੱਖਦੇ ਹੋਗੇ?
ਜਿਹੜਾ ਦੁੱਧ ਨੇ ਆਉਣਾ ਕੱਲ੍ਹ ਨੂੰ, ਜਿਵੇਂ ਹੁਣ ਮੰਨ ਲਾ ਅੱਜ ਦਾ ਪਹਿਲੇ ਦਿਨ ਪੜਾਅ ਹੀ ਲਾਇਆਗਾ, ਹੁਣ ਇੱਧਰੋਂ ਮੈਂ ਵੀ ਸੱਦਾ ਦੇਣਾ, ਜਿਵੇਂ ਵੀ ਇਕੱਠ ਵਧੂਗਾ ਵੀ ਦੁੱਧ ਵਧਾਓ, ਦੁੱਧ ਵਧੀ ਜਾਊਗਾ, ਫਿਰ ਜਿਵੇਂ ਜਿਵੇਂ ਦੁੱਧ ਵਧੀ ਜਾਊਗਾ ਪਾਣੀ ਪਾਉਣਾ ਬੰਦ ਕਰ ਦਾਂਗੇ, ਫਿਰ ਦੁੱਧ 'ਚ ਪੱਤੀ ਪਾਈ ਜਾਵਾਂਗੇ। ਜਦੋਂ ਹੁਣ ਜਿਵੇਂ ਉਹ ਦੇਗਾ ਰੱਖਿਆ ਹੈਗਾ, ਉਹ ਕਈ ਵਾਰ ਹੁਣ ਬਾਹਲੇ ਲੰਗਰਾਂ ਦੇ ਵਿੱਚ ਦੁੱਧ ਨਹੀਂ ਰੱਖਿਆ, ਉਹ ਤੜਕੇ ਦੀ ਚਾਹ ਵਾਸਤੇ ਫਿਰ ਇੱਥੋਂ ਦੇਵਾਂਗੇ। ਜਿਹੜਾ ਬਚ ਗਿਆ ਇਹਦੀ ਫਿਰ ਤੜਕੇ ਮਤਲਬ ਸੰਗਤ ਦੇ ਆਉਣ ਤੋਂ ਪਹਿਲਾਂ ਦੇਗਾ ਚਾਹ ਦਾ ਕਰ ਦਿਆਂਗੇ। ਆਈ ਜਾਣਗੇ, ਪੀ ਜਾਣਗੇ, ਦੁੱਧ ਆਈ ਜਾਊਗਾ, ਸਮਾਨ ਆਪਣੇ ਕੋਲ ਖੰਡ ਚਾਹ ਪਈ ਆ, ਵਰਤਾਈ ਜਾਵਾਂਗੇ।
ਤੁਹਾਡੀ ਡਿਊਟੀ ਪੰਜ ਦਿਨ ਇੱਥੇ ਹੀ ਰਹਿਣੀ ਹੈ ਲੰਗਰ ਦੇ ਵਿੱਚ?
ਪੰਜ ਦਿਨ ਉਰੀ ਰਹਿਣੀ ਆ ਫਿਰ। ਇਹ ਤਾਂ ਹੁਣ ਇੱਕ ਮਜਬੂਰੀ ਬਣ ਗਈ।
ਹਾਂ।
ਹੁਣ ਮੈਂ ਤਾਂ ਜਿਹੜਾ ਭਾਂਡਾ ਟਿੰਡਾ ਹੈ ਇਹ ਇਹ ਛੱਡ ਨਹੀਂ ਸਕਦਾ, ਇਹਦੀ ਗੌਰ ਨਾ ਰੱਖੀਏ। ਹੁਣ ਆਹ ਦੇਗੇ ਨੇ, ਆਹ ਸਾਡੀਆਂ ਭੈਣਾਂ ਰੱਖੀਆਂ ਹੋਈਆਂ ਨੇ ਭਾਂਡੇ ਸਮਾਰਨ ਤੇ। ਜਦੋਂ ਇੱਥੋਂ ਜਾਵਾਂਗੇ ਦਸ ਤਰੀਕ ਨੂੰ, ਇਹ ਦੇਗਿਆਂ ਦੇ ਨਾਲ ਕਾਲਸ ਨਹੀਂ ਹੋ।
ਠੀਕ ਹੈ।
ਚਾਹੇ ਤੁਸੀਂ ਦੇਗੇ ਦੇ ਮੂਧਾ ਮਾਰ ਕੇ ਉੱਤੇ ਬਹਿ ਜਾਓ, ਤੁਹਾਡੇ ਕੱਪੜੇ ਦੇ ਕਾਲਸ ਨਹੀਂ ਲੱਗੂ।
ਉਹਨੂੰ ਪੂਰੇ ਸੁਚੱਜੇ ਢੰਗ ਨਾਲ ਲੈ ਕੇ ਜਾਣਾ, ਸਾਫ਼ ਸਫਾਈ
ਜਾਵਾਂਗੇ। ਮਤਲਬ ਇਹ ਨਹੀਂ ਹੈਗਾ ਸਾਰੇ ਪੰਜਾਬ ਦੇ ਵਿੱਚ ਤੁਹਾਨੂੰ ਗੁਰੂ ਘਰਾਂ 'ਚ ਕਿਤੇ ਹੋਰ ਸੰਸਥਾ 'ਚ ਜਿਹੇ ਜਿਹੇ ਭਾਂਡੇ ਸਾਡੇ ਹੋਣਗੇ ਦੇਗੇ, ਤੁਹਾਨੂੰ ਇਹੋ ਜਿਹੇ ਕਿਤੋਂ ਭਾਂਡਾ ਨਹੀਂ ਮਿਲੂ। ਕਿਉਂ ਜ਼ਿੰਮੇਵਾਰੀ ਆ, ਭਾਂਡਾ ਹੈਗਾ ਇਹ ਲੋਕਾਂ ਦਾ ਪੈਸਾ ਪੈਸਾ ਇਕੱਠਾ ਹੋ ਕੇ ਪਿੰਡਾਂ 'ਚ ਇਕੱਠਾ ਕਰਨਾ, ਫਿਰ ਬਲਾਕ 'ਚ ਆਉਣਾ, ਬਲਾਕ 'ਚੋਂ ਜ਼ਿਲ੍ਹੇ 'ਚ, ਸੂਬੇ 'ਚ, ਉਹ ਪੈਸਿਆਂ ਦੀ ਅਸੀਂ ਮਤਲਬ ਦੀ ਕਦਰ ਕਰਦੇ ਹਾਂ ਲੋਕਾਂ ਦੀ।
ਫਿਰ ਲੀਡਰ ਨੇ ਜਿਹੜੇ, ਜਿਵੇਂ ਤੁਸੀਂ ਵੱਡਾ ਮੋਰਚਾ ਹੁਣ ਲਗਾਇਆ, ਫਿਰ ਤੁਹਾਡੇ ਤੋਂ ਪੁੱਛਿਆ ਜਾਂਦਾ ਕਿ ਕਿੰਨੀ ਖੰਡ ਲੱਗਣੀ ਹੈ, ਕਿੰਨੀ ਸੁੱਕੀ ਚਾਹ ਮੰਗਾਉਣੀ ਹੈਗੀ, ਕਿੰਨੀ ਸਬਜ਼ੀ ਮੰਗਾਉਣੀ ਹੈ, ਫਿਰ ਇਹ ਤੁਸੀਂ ਦੱਸਦੇ ਹੋ ਸਾਰਾ ਕੁਝ?
ਨਾ ਨਾ, ਸੂਬੇ ਨੂੰ ਹੁਣ ਮੇਰੀ ਡਿਊਟੀ ਆ ਉਰੇ, ਜ਼ਿੰਮੇਵਾਰੀ ਮੇਰੀ ਹੈ, ਮੈਨੂੰ ਕਿਸੇ ਨੇ ਨਹੀਂ ਕਹਿਣਾ ਵੀ ਕੀ ਮੰਗਾਉਣਾ ਕੀ ਨਾ ਮੰਗਾਉਣਾ।
ਹਾਂ, ਹਾਂ, ਠੀਕ ਹੈ
ਹੁਣ ਆ ਜਿਹੜੀ ਦੁਕਾਨ ਤੋਂ ਆਇਆ ਮੈਂ ਫੋਨ ਕਰਤਾ, ਫੋਨ ਕਰਤਾ।
ਠੀਕ ਹੈ,
ਹੁਣ ਪੰਜ ਦਿਨਾਂ ਦਾ ਜਿੰਨਾ ਖਰਚਾ ਹੋਣਾ ਹੈਗਾ, ਲੱਕੜਾਂ ਆਉਂਦੀਆਂ ਨੇ, ਲੱਕੜਾਂ ਦਾ ਬਿੱਲ ਬਣਾ ਦੇਣਾ, ਚਾਹ ਖੰਡ ਦਾ ਬਿੱਲ ਹੈਗਾ, ਇਹ ਦੇਈ ਜਾਂਦੇ ਆ। ਰੁਪਈਆ ਵੀ ਲੱਗੂ ਮੈਂ ਲਿਖਣਾ, ਲਿਖ ਕੇ ਉਹ ਬਿੱਲ ਫੜਾ ਦੇਣਾ ਹੈਗਾ। ਬਿੱਲ ਦੇ ਪੈਸੇ ਹੁਣ ਉਰੇ ਵਾਲੇ ਆਗੂ ਨੇ ਇਹਨੂੰ ਕਹਿੰਦੇ ਵੀ ਉਹ ਅਮਰਜੀਤ ਦੇ ਭਾਈ ਦਾਣਾ ਮੰਡੀ ਕੋਲੇ ਦੁਕਾਨ ਹੈ, ਵੀ ਉਹਦੇ ਇੰਨੇ ਪੈਸੇ ਬਣ ਕੇ ਫੜਾਏ ਉਹ, ਲੱਕੜਾਂ ਦੇ ਬਣ ਕੇ ਇੰਨੇ ਫੜਾਏ ਉਹ। ਹੁਣ ਜਿਵੇਂ ਸਾਡਾ ਉੱਥੇ ਭਗਵੰਤ ਮਾਨ ਦੇ ਬਾਈ ਦੇ ਵਿੱਚ ਮੋਰਚਾ ਲੱਗਿਆ ਇੱਕੀ ਦਿਨ, ਇੱਕੀ ਦਿਨਾਂ ਦੇ ਵਿੱਚ ਦੀਵਾਲੀ ਵੀ ਆ ਗਈ, ਉਸ ਦੁਕਾਨ ਤੋਂ ਗਿਆ ਸਮਾਨ। ਅਸੀਂ ਦੀਵਾਲੀ ਕਿਸਾਨਾਂ ਨੂੰ ਜਲੇਬੀਆਂ ਪਕੌੜੇ ਮਤਲਬ ਇੱਥੇ ਕਰਕੇ ਖਵਾਏ ਵੀ ਆਪਾਂ ਦੀਵਾਲੀ ਉਰੇ ਮਨਾਉਣੀ ਆ। ਇੱਕੀ ਦਿਨਾਂ ਦਾ ਜਿੰਨਾ ਖਰਚਾ ਹੋਇਆ ਉਹ ਸਮਾਪਤੀ ਤੋਂ ਬਾਅਦ ਉਹ ਦੁਕਾਨ ਨੂੰ ਪੈਸੇ ਦੇ ਕੇ ਆਏ। ਹੁਣ ਜਿਵੇਂ ਚੰਡੀਗੜ੍ਹ ਜਾਣਾ ਹੈਗਾ, ਚਲੋ ਕਈ ਵਾਰ ਮੇਰੇ ਕੋਲ ਘਰੇ ਤਾਂ ਮੈਂ ਰੱਖਦਾ, ਪੈਸਾ, ਕਿਉਂ ਉੱਤੋਂ ਕਹਿ ਦਿੰਦੇ ਨੇ ਵੀ ਤੂੰ ਉੱਥੇ ਪੈ- ਕਿਵੇਂ ਕਰ, ਆਪਦਾ ਸਮਾਨ ਲੈ ਜਾ। ਉੱਥੇ ਇੱਕ ਲਿੰਕ ਬਣਾਇਆ ਹੋਇਆ ਮੇਰਾ ਦੁਕਾਨ ਤੇ, ਉਹਨੂੰ ਫੋਨ ਕਰ ਦੇਣਾ ਹੈਗਾ ਵੀ ਆਹ ਚਾਰ ਗੱਟੇ ਜਾਂ ਪੰਜ ਗੱਟੇ ਚਾਹ ਖੰਡ, ਜਿਵੇਂ ਅੰਬ ਸਾਹਿਬ ਗੁਰਦੁਆਰੇ ਜਾਂਦੇ ਹਾਂ, ਵੀ ਭੇਜ ਦੇ। ਉਹ ਰੇਹੜੀ ਤੇ ਭੇਜ ਦਿੰਦਾ ਹੈਗਾ। ਮੰਨ ਲਓ ਉੱਥੋਂ ਅਸੀਂ ਜਿੰਨੇ ਪੈਸੇ ਨੇ ਪੈਸੇ ਦੇ ਦਿੰਦੇ ਹਾਂ। ਅਸੀਂ ਸੰਗਰੂਰ ਚ ਆ, ਅਸੀਂ ਸੁਨਾਮ ਚ ਹੈਗਾ। ਮਤਲਬ ਕਿ ਜਥੇਬੰਦੀ ਦੇ ਨਾਂ ਤੇ, ਜੇ ਮੈਂ ਕਹਾਂ ਵੀ ਮੈਨੂੰ ਕਿਉਂ ਮੈਂ ਮੈਨੂੰ ਕੌਣ ਜਾਣਦਾ, ਇੱਕ ਜਥੇਬੰਦੀ ਦੀ ਇਮਾਨਦਾਰੀ ਤੇ, ਡਿਸਪਲਿਨ ਤੇ, ਜਾਬਤੇ ਤੇ, ਇਹ ਚੀਜ਼ਾਂ ਨੂੰ ਦੇਖ ਕੇ ਦੁਕਾਨਦਾਰ ਸਾਨੂੰ ਜਿੰਨਾ ਮਰਜ਼ੀ ਸਮਾਨ ਲੈ ਜਾਈਏ। ਹੁਣ ਜੇ ਅੱਜ ਮੈਂ ਆ ਨੌ ਦਾ ਜਥੇਬੰਦੀ ਦਾ ਚੱਲੂ, ਸੁਨਾਮ ਦੇ ਵਿੱਚੋਂ ਚਾਹੇ ਚਾਰ ਲੱਖ ਦਾ ਸਿੱਧਾ ਚੱਕ ਸਕਦਾ ਮੈਂ ਵੀ ਜਥੇਬੰਦੀ ਦਾ ਮੋਰਚਾ ਲੱਗਿਆ ਜੀ, ਚਾਰ ਲੱਖ ਦਾ ਆਈ ਜਾਂਦੇ ਸਮਾਨ। ਉਰੋਂ ਆ ਜਿਵੇਂ ਇੱਥੋਂ ਵੀ ਇਹੀ ਗੱਲ ਹੈ। ਵੱਡੀ ਦੁਕਾਨ ਹੈਗੀ ਆਪਣੇ, ਰਿਸ਼ੀਪਾਲ ਵਕੀਲ ਹੁੰਦਾ ਇੱਥੇ ਸੁਨਾਮ, ਉਹਦਾ ਰਿਸ਼ਤੇਦਾਰ ਹੈ, ਉਹਦਾ ਕਾਰਡ ਹੈਗਾ, ਐਂ ਉੱਥੋਂ ਹੈਗਾ। ਮਾਲਿਕ ਜਥੇਬੰਦੀ ਦੇ ਜਾਬਤੇ ਨੂੰ ਜਿਹੜੇ ਲੋਕ ਇੱਥੇ ਕਹਿੰਦੇ ਤੇ ਵੀ ਇਹ ਤਾਂ ਪੈਸੇ ਮਕਰਾਊ ਨੇ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਜੇ ਅਸੀਂ ਪੈਸੇ ਮਕਰਾਊ ਆ, ਫਿਰ ਆਹ ਚਾਰ ਚਾਰ ਲੱਖ ਦਾ ਸਮਾਨ ਕੌਣ ਦੇ ਦੂਗਾ?
ਹੂੰ। ਤਾਂ ਸਾਰੀ ਜਿਹੜੀ ਦੇਖ ਰੇਖ ਕਹਿ ਲੰਗਰ ਦੀ ਦੇਖ ਰੇਖ ਕਹਿ ਦਈਏ, ਉਹ ਤੁਹਾਡੇ ਕੰਟਰੋਲ ਦੇ ਵਿੱਚ ਚੱਲਦੀ ਹੈਗੀ।
ਉਹ ਸਾਰਾ ਸਮਾਨ ਨਾ ਏ ਟੂ ਜ਼ੈਡ ਭਾਂਡਾ ਮੇਰੇ ਕੋਲ ਹੈ।
ਠੀਕ ਹੈ।
ਹੁਣ ਇੱਥੋਂ ਦਸ ਨੂੰ ਜਾਣਾ ਹੈਗਾ, ਆਹ ਗੱਡੀ ਹੈ, ਇਹ ਗੱਡੀ ਐਂ ਲੱਦੀ ਲਈ ਖੜੀ ਰਹਿਣੀ ਆ।
ਹਾਂ।
ਇਹ ਦਿੱਤੀ ਹੋਈ ਆ ਮੈਨੂੰ ਦਿੱਲੀ ਅੰਦੋਲਨ ਦੇ ਵਿੱਚ ਆ, ਉੱਥੋਂ ਪਿੰਡ ਚੋਂ ਦੁੱਧ ਲਿਆਉਂਦੇ ਹੁੰਦੇ, ਇਹ ਕਹਿੰਦੇ ਵੀ ਗੱਡੀ ਲਓ। ਚਲ ਅਸੀਂ ਫਿਰ ਤੁਰਤ ਪੈ ਰਹੇ ਗੱਡੀ, ਜ਼ਿਲ੍ਹਾ ਪ੍ਰਧਾਨ ਆ ਗਿਆ, ਬਲਾਕ ਦਾ ਖਜ਼ਾਨਚੀ ਆ ਗਿਆ, ਫਿਰ ਇਹ ਅਸੀਂ ਲੈਤੀ ਤੁਰਤ ਪੈਰਾ। ਹੁਣ ਮੈਨੂੰ ਇਹ ਪਰੇਸ਼ਾਨੀ ਨਹੀਂ ਹੈਗੀ, ਸਮਾਨ ਲੱਦ ਕੇ ਖੜਾ ਦੂੰਗਾ, ਜਿੱਥੇ ਦਾ ਫੋਨ ਆ ਗਿਆ ਉੱਥੇ ਨੂੰ ਗੱਡੀ ਹੱਕ ਦਿਆਂਗੇ। ਜ਼ਿੰਮੇਵਾਰੀ ਇੱਕ ਇੱਕ ਲੋਕ ਸੇਵਾ ਹੈ। ਇਹ ਅਸਲ ਦੇ ਵਿੱਚ ਨਾ ਸਾਨੂੰ ਗਿਆਨ ਤਿੰਨ ਥਾਵਾਂ ਤੋਂ ਮਿਲਦਾ ਹੈ। ਪਹਿਲਾ ਗਿਆਨ, ਸਭ ਤੋਂ ਵੱਡਾ ਗਿਆਨ ਕਿਹਦੇ ਕੋਲ ਆ? ਜਿਹੜੇ ਸਾਡੇ ਬੁੱਧੀਜੀਵੀ ਇੱਥੋਂ ਦੀਆਂ ਸਰਕਾਰਾਂ ਨੇ ਜੇਲ੍ਹਾਂ 'ਚ ਬੰਦ ਕਰ ਰੱਖੇ ਨੇ। ਇਹ ਜਿਹੜੀ ਸਿੱਖਿਆ ਪੜ੍ਹਾਈ ਉਹਨਾਂ ਨੇ ਲਿਖੀ ਹੈ, ਉਹਨਾਂ ਨੇ ਲਿਖ ਕੇ ਟੀਚਰ ਬਣਾਏ, ਟੀਚਰਾਂ ਤੋਂ ਬਾਅਦ ਸਕੂਲ ਖੁੱਲ੍ਹ ਗਏ। ਪਹਿਲੀ ਵਿੱਦਿਆ ਸਾਡੇ ਬੁੱਧੀਜੀਵੀਆਂ ਤੋਂ, ਜਿਹੜਿਆਂ ਨੂੰ ਸਰਕਾਰ ਜੇਲ੍ਹਾਂ 'ਚ ਬੰਦ ਕਰਦੀ ਹੈ ਵੀ ਇਹ ਚਿੱਠਾ ਨਾਵਲਾਂ ਰਾਹੀਂ, ਕਿਤਾਬਾਂ ਰਾਹੀਂ ਸਿੱਖਿਆ ਦਿੰਦੇ ਨੇ। ਦੂਸਰੀ ਵਾਰ ਫਿਰ ਸਾਨੂੰ ਸਰਕਾਰੀ ਸਕੂਲਾਂ 'ਚੋਂ ਵਿੱਦਿਆ ਮਿਲਦੀ ਹੈ। ਤੀਸਰੀ ਵਿੱਦਿਆ ਹੈਗੀ ਆਹ ਲੰਗਰਾਂ 'ਚੋਂ। ਜਿਵੇਂ ਹੁਣ ਉਰੇ ਆ, ਮੈਂ ਜਾਣਦਾ ਨਹੀਂ, ਲੋਕ ਮੈਨੂੰ ਸਾਰੇ ਪੰਜਾਬ ਦੇ ਜਾਣਦੇ ਨੇ।
ਕਿਉਂ ਵੀ ਦੀ ਜ਼ਿੰਮੇਵਾਰੀ ਹੈ ਲੰਗਰ ਚਾਹੇ ਹਰੇਕ ਦਾ ਪਤਾ ਹੈਗਾ ਵੀ ਇਹ ਜਖੇਪਲ ਤੋਂ ਹੈਗਾ। ਮੈਨੂੰ ਹਾਲੇ ਮਤਲਬ ਓਨਾ ਜਾਣਕਾਰੀ ਨਹੀਂ ਜਿੰਨੇ ਲੋਕ ਜਾਣਦੇ ਨੇ। ਇੱਕ ਐਸ ਲੰਗਰ ਨੇ ਮਤਲਬ ਐਡੀ ਵੱਡੀ ਇੱਜ਼ਤ ਬਣਾਤੀ, ਅੱਜ ਕਿਸੇ ਦੀ ਵੀ ਨਹੀਂ ਬਣਦੀ। ਕਿਉਂ ਇਹ ਸਭ ਤੋਂ ਜਿਹੜਾ ਲੋਕਾਂ ਦਾ ਪੈਸਾ ਦਿੱਤਾ ਹੋਇਆ ਲੋਕਾਂ ਨੂੰ ਪਿਆਉਣਾ, ਇਸੇ ਨਾਲ ਹੀ ਜਥੇਬੰਦੀ ਦਾ ਸਾਡੀ ਦਾ ਨਾਂ ਹੈਗਾ। ਕੋਈ ਵੀ ਵਰਗ ਅੱਜ ਹਮਾਇਤ ਮੰਗ ਲੇ ਚਾਹ ਦੀ, ਕਾਸੇ ਦੀ, ਇੱਕ ਇਕੱਲੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਹੈਗੀ, ਇਹ ਸਭ ਦੀ ਬਾਂਹ ਫੜਦੀ ਹੈ। ਬਹੁਤ ਜਥੇਬੰਦੀਆਂ ਨੇ ਪਰ ਨਾ ਡਿਸਪਲਿਨ ਨਹੀਂ ਹੈਗਾ। ਹੁਣ ਕੁਰਕੀਆਂ ਨੇ, ਕੁਰਕੀ ਕਿਤੇ ਆ ਜੇ ਜਿਹੇ ਸਾਡਾ ਦੁਸ਼ਮਣ ਹੈ, ਸਰਕਾਰ ਦੇ ਖਿਲਾਫ ਬੋਲਦੇ ਅਸੀਂ। ਅੱਜ ਭਗਵੰਤ ਮਾਨ ਦੀ ਕੁਰਕੀ ਆ ਗਈ, ਕੋਈ ਜਥੇਬੰਦੀ ਨਹੀਂ ਰੋਕਦੀ, ਇੱਕ ਸਿਰਫ ਉਗਰਾਹਾਂ ਜਾ ਕੇ ਰੋਕੂਗੀ। ਇਹ ਕਿਉਂ ਕਿਉਂ ਰੋਕਦੇ ਆ? ਸਵਾਲ ਉੱਠਦੇ ਨੇ। ਸਰਕਾਰ ਨੂੰ ਕਹਿੰਦੇ ਵੀ ਉੱਤੋਂ ਲਾ ਕੇ ਕੁਰਕੀਆਂ ਕਰੋ। ਸਾਡਾ ਤਾਂ ਲੱਖ ਰੁਪਈਆ ਲੈ ਲਿਆ ਚਾਰ ਕਿੱਲਿਆਂ ਦੀ ਕੁਰਕੀ, ਇੱਕ ਕਰੋੜਾਂ ਰੁਪਈਆ ਲੈ ਕੇ ਉਹਨੂੰ ਕਰਜ਼ਾ ਮਾਫ ਕਰ ਦੇਣ, ਉਹਦੀ ਕੁਰਕੀ ਕੋਈ ਲਾਉਂਦਾ ਨਹੀਂ।
ਸੋ ਇਹ ਸਨ ਅਜੈਬ ਸਿੰਘ ਜਖੇਪਲ ਜੋ ਕਿ ਇਸ ਸਮੇਂ ਲੰਗਰ ਦੇ ਵਿੱਚ ਜਿਹੜੀ ਡਿਊਟੀ ਹੈਗੀ ਉਹ ਨਿਭਾ ਰਹੇ ਨੇ, ਕਿਉਂਕਿ ਸਾਰਾ ਜਿਹੜਾ ਲੰਗਰ ਦਾ ਪ੍ਰਬੰਧ ਹੈਗਾ ਉਹ ਇਹਨਾਂ ਦੇ ਕੋਲ ਹੁੰਦਾ ਹੈਗਾ, ਕਿਉਂਕਿ ਲੰਗਰ ਇੱਕ ਵੱਡੀ ਭੂਮਿਕਾ ਜਿਹੜੀ ਅਦਾ ਕਰਦਾ ਹੈ ਵੱਡੇ ਕਿਸਾਨੀ ਘੋਲਾਂ ਦੇ ਵਿੱਚ, ਕਿਉਂਕਿ ਵੱਡੀ ਗਿਣਤੀ 'ਚ ਜਿਹੜੇ ਕਿਸਾਨ ਪ੍ਰਦਰਸ਼ਨਾਂ ਦੇ ਵਿੱਚ ਆਉਂਦੇ ਨੇਗੇ ਉਹ ਲੰਗਰ ਛਕਦੇ ਨੇਗੇ, ਚਾਹ ਵਗੈਰਾ ਪੀਂਦੇ ਨੇ। ਤਾਂ ਵੀਹ ਸਾਲ ਤੋਂ ਲਗਾਤਾਰ ਇਹ ਡਿਊਟੀ ਨਿਭਾਉਂਦੇ ਆ ਰਹੇ ਨੇ। ਖੰਡ ਕਿੰਨੀ ਚਾਹੀਦੀ ਹੈ, ਸੁੱਕੀ ਚਾਹ ਕਿੰਨੀ ਚਾਹੀਦੀ ਹੈ, ਸਬਜ਼ੀ ਕਿੰਨੀ ਚਾਹੀਦੀ ਹੈ, ਇਹ ਕਹਿੰਦੇ ਵੀ ਸਾਡੇ ਫੋਨ ਕਰਨ ਤੇ ਸਾਰੀ ਚੀਜ਼ ਇੱਥੇ ਪਹੁੰਚ ਜਾਂਦੀ ਹੈ। ਇਹ ਬਕਾਇਦਾ ਗੱਡੀ ਇਹਨਾਂ ਨੂੰ ਦਿੱਤੀ ਹੋਈ ਹੈਗੀ ਕਿ ਜਿੱਥੇ ਵੀ ਜਾਣਾ ਹੈਗਾ ਇਹਨਾਂ ਨੇ ਆਪਣਾ ਪ੍ਰਬੰਧ ਆਪ ਕਰਨਾ ਹੈ, ਜਾ ਕੇ ਜਗ੍ਹਾ ਦੇਖਣੀ ਹੁੰਦੀ ਹੈ ਕਿ ਕਿੱਥੇ ਲੰਗਰ ਲਗਾਇਆ ਜਾਵੇਗਾ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਬਕਾਇਦਾ ਸਟਾਲ ਲਗਾ ਕੇ ਵੱਡੀ ਗਿਣਤੀ 'ਚ ਜਿਵੇਂ ਹੁਣ ਤੁਸੀਂ ਦੇਖ ਸਕਦੇ ਹੋ ਕਿ ਕਿਸਾਨ ਨੇ ਜਿਹੜੇ ਉਹ ਪ੍ਰਦਰਸ਼ਨ ਦੇ ਵਿੱਚ ਪਹੁੰਚੇ ਹੋਏ ਨੇਗੇ। ਇੱਥੇ ਕੋਈ ਨਹੀਂ ਦੇਖਿਆ ਜਾਂਦਾ ਕਿ ਕੌਣ ਪ੍ਰਦਰਸ਼ਨ ਦੇ ਵਿੱਚ ਆਇਆ ਹੈਗਾ ਜਾਂ ਕੌਣ ਬਾਹਰੋਂ ਆ ਰਿਹਾ ਹੈਗਾ, ਹਰ ਇੱਕ ਦੇ ਲਈ ਜਿਹੜਾ ਲੰਗਰ ਹੈਗਾ ਉਹ ਜਥੇਬੰਦੀ ਵੱਲੋਂ ਲਗਾਇਆ ਜਾਂਦਾ ਹੈਗਾ। ਤਾਂ ਇਸ ਤਰ੍ਹਾਂ ਦੇ ਜਿਹੜੇ ਲੋਕ ਨੇਗੇ ਉਹ ਕਿਸਾਨਾਂ 'ਚੋਂ ਪੈਦਾ ਹੁੰਦੇ ਨੇ ਤੇ ਕਿਸਾਨ ਜਿਹੜੇ ਆਪਣੀਆਂ ਮੰਗਾਂ ਦੇ ਲਈ ਲੜਾਈਆਂ ਲੜਦੇ ਨੇ। ਤਾਂ ਸਲਾਮ ਹੈ ਇਹੋ ਜਿਹੇ ਲੋਕਾਂ ਨੂੰ ਜਿਹੜੇ ਐਡੇ ਵੱਡੇ ਪ੍ਰਬੰਧ ਨੇ ਜਿਹੜੇ ਚਲਾ ਰਹੇ ਨੇਗੇ। Summer News ਤੋਂ ਕੁਲਵੀਰ ਸਿੰਘ, ਸੰਗਰੂਰ।